ਚੜ੍ਹ ਗਿਆ ਸਿਆਲ ਤੇ ਆ ਗਿਆ ਸਾਗ। ਤੇ ਇੱਕ ਸਮਾਂ ਹੁੰਦਾ ਸੀ ਦਾਤੀਆਂ ਨਾਲ ਬੀਬੀਆਂ ਭੈਣਾਂ ਸਾਗ ਕੱਟਦੀਆਂ ਸੀ, ਪਰ ਹੁਣ ਕਾਫੀ ਸਮੇਂ ਤੋਂ ਇਹ ਮਸ਼ੀਨਾਂ ਆ ਗਈਆਂ ਨੇ। ਮਸ਼ੀਨਾਂ ਦੇ ਵਿੱਚ ਵੀ ਸਮੇਂ-ਸਮੇਂ ਤੇ ਸੋਧ ਹੁੰਦੀ ਰਹਿੰਦੀ ਹੈ। ਅੱਜ ਅਸੀਂ ਸਾਗ ਬਣਾਵਾਂਗੇ। ਸਾਗ ਖੁੱਲ੍ਹਾ ਰੱਖ ਕੇ ਬਣਾਉਣਾ ਹੈ ਕਿਉਂਕਿ ਲੰਗਰ ਦੇ ਵਿੱਚ ਲੈ ਕੇ ਜਾਣਾ, ਸੋ ਇਸ ਕਰਕੇ ਸਾਗ ਖੁੱਲ੍ਹਾ ਰੱਖ ਕੇ ਬਣਾਵਾਂਗੇ। ਸੋ ਆਹ ਚੁੱਲ੍ਹਾ ਤਿਆਰ ਕਰ ਰਹੇ ਹਾਂ ਅਸੀਂ, ਇਹਦੇ ਉੱਤੇ ਦੇਗਾ ਰੱਖਣਾ ਕਿਉਂਕਿ ਪਤੀਲੇ ਦੇ ਵਿੱਚ ਬਣਨਾ ਨਹੀਂ ਇੰਨਾ ਸਾਗ। ਤੇ ਦੇਖਦੇ ਹਾਂ ਇਹਦੇ ਉੱਤੇ ਆਪਾਂ ਦੇਗਾ ਰੱਖ ਕੇ ਇਹਦਾ ਸਾਈਜ਼ ਦੇਖ ਲਈਏ ਤੇ ਇਸ ਤੋਂ ਬਾਅਦ ਫਿਰ ਦੋ ਕੁ ਰਦੇ ਦੇ ਉੱਤੇ ਆਪਾਂ ਇੱਕ ਰਦਾ ਇਹਦੇ ਉੱਤੇ ਹੋਰ ਇੱਟਾਂ ਦਾ ਲਾਵਾਂਗੇ। ਸੋ ਆਹ ਦੇਗੇ ਦੇ ਵਿੱਚ ਆਪਾਂ ਜਿਹੜਾ ਸਾਗ ਬਣਾਵਾਂਗੇ, ਤਕਰੀਬਨ 18-20 ਕਿਲੋ ਸਾਗ ਜਿਹੜਾ ਇਹਦੇ ਵਿੱਚ ਪਾਵਾਂਗੇ। ਮਸਾਲੇ ਵਗੈਰਾ ਜੋ ਹੋਰ ਪੈਣੇ ਨੇ ਇਸ ਤੋਂ ਵੱਖਰੇ ਹੋਣਗੇ। ਆਹ ਕੁਛ ਇਹਦੇ ਵਿੱਚ ਆਪਾਂ ਨੇ ਲਸਣ ਜਿਹੜਾ ਜੀ, ਇਹ ਸਾਡੇ ਆਪਣੇ ਘਰ ਦਾ ਹਾਈਬ੍ਰਿਡ ਲਸਣ ਹੈ, ਇਹ ਇਹਦੇ ਵਿੱਚ ਪਾਇਆ ਜਾਣਾ। ਲਸਣ ਤੋਂ ਬਿਨਾਂ ਸਾਗ ਦੀ ਗੱਲ ਨਹੀਂ ਬਣਦੀ ਤੇ ਅਦਰਕ ਨਾ ਹੋਵੇ ਤੇ ਸਾਗ ਕਾਹਦਾ। ਸਾਗ ਬਿਲਕੁਲ ਅਦਰਕ ਤੇ ਨਾਲ ਹਰੀਆਂ ਮਿਰਚਾਂ, ਬਿਲਕੁਲ ਤਾਜ਼ੀਆਂ ਹਰੀਆਂ ਮਿਰਚਾਂ। ਸਵਾਦ ਅਨੁਸਾਰ ਇਹਦੇ ਵਿੱਚ ਟਮਾਟਰ ਵੀ ਪਾਵਾਂਗੇ ਜੀ ਆਪਾਂ ਤੇ ਨਾਲ ਮੇਥੇ, ਕਿਆ ਬਾਤ ਆ, ਬਿਲਕੁਲ ਤਾਜ਼ੇ ਮੇਥੇ ਤਿਆਰ ਨੇ। ਤੇ ਆਪਾਂ ਸਾਗ ਬਣਨ ਦੇ ਲਈ ਚੁੱਲ੍ਹੇ ਦੇ ਉੱਤੇ ਪਹੁੰਚ ਚੁੱਕਿਆ ਤੇ ਆ ਥੱਲੇ ਲੱਕੜਾਂ ਦੀ ਅੱਗ ਤੇ ਨਾਲ ਤੁਸੀਂ ਦੇਖ ਸਕਦੇ ਹੋ
ਲਓ ਜੀ, ਰਿੱਝ ਰਿਹਾ ਸਾਗ। ਮੱਠੀ ਮੱਠੀ ਅੱਗ ਦੇ ਉੱਤੇ ਲੱਕੜਾਂ ਲਾਈਆਂ ਹੋਈਆਂ ਨੇ, ਪਾਥੀਆਂ, ਆਹ ਸਾਰਾ ਤੁਸੀਂ ਦੇਖ ਸਕਦੇ ਹੋ ਜੀ। ਦੇਗਾ ਸਾਗ ਦਾ ਬਿਲਕੁਲ ਤਿਆਰ ਹੋ ਰਿਹਾ।